ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਤੁਹਾਨੂੰ ਸੁਣਾਉਣ ਲੱਗੇ ਹਾਂ ਜੀ ਗੀਤ। ਗੀਤ ਹੈ ਜੀ, ਪੁਰਾਤਨ ਲੋਕ ਗੀਤ ਹੈ ਇਹ। ਉੱਤੋਂ ਤਾਂ ਸੁੱਟਦੀਆਂ ਝੀਰੀਆਂ ਵੇ ਗਾਂਧੀ, ਹੇਠਾਂ ਤਾਂ ਲਿਓ ਤੁਸਾਂ ਬੋਚ ਰਾਜੇ ਦਿਆ। ਤੂੰ ਸਾਨੂੰ ਲੈ ਚੱਲ ਨਾਲੇ। ਤੇਰੀਆਂ ਸਿੱਟੀਆਂ ਬੋਚਾਂ ਨਾ ਬੀਬੀ, ਮੈਂ ਤਾਂ ਰਾਜੇ ਜੀ ਦਾ ਨੌਕਰ ਰਾਜੇ ਦੀਏ, ਸੂਰਤ ਦੇਖ ਨਾ ਡੁੱਲੀਂ। ਕਿਹੋ ਜਿਹੀ ਤੇਰੀ ਮਾਤਾ ਵੇ ਗਾਂਧੀ, ਕਿਹੋ ਜਿਹੀ ਤੇਰੀ ਭੈਣ ਰਾਜੇ ਦਿਆ। ਤੂੰ ਸਾਨੂੰ ਲੈ ਚੱਲ ਨਾਲੇ। ਬਹੁਤ ਲੜਾਕੀ ਮੇਰੀ ਮਾਤਾ ਨੀ ਬੀਬੀ, ਉਹ ਤੋਂ ਲੜਾਕੀ ਮੇਰੀ ਭੈਣ ਰਾਜੇ ਦੀਏ, ਸੂਰਤ ਦੇਖ ਨਾ ਡੁੱਲੀਂ। ਕਿਹੋ ਜਿਹਾ ਤੇਰਾ ਦੇਸ਼ ਵੇ ਗਾਂਧੀ, ਕਿਹੋ ਜਿਹਾ ਤੇਰਾ ਘਰ ਰਾਜੇ ਦਿਆ। ਤੂੰ ਸਾਨੂੰ ਲੈ ਚੱਲ ਨਾਲੇ। ਉਜੜ ਵਸੇਂਦਾ ਮੇਰਾ ਦੇਸ਼ ਹੈ ਨੀ ਬੀਬੀ, ਢਾਹੋ ਜਿਹਾ ਮੇਰਾ ਘਰ ਰਾਜੇ ਦੀਏ, ਸੂਰਤ ਦੇਖ ਨਾ ਡੁੱਲੀਂ। ਕਿਹੋ ਜਿਹੀ ਤੇਰੀ ਨਾਰ ਵੇ ਗਾਂਧੀ, ਕਿਹੋ ਜਿਹੀ ਗੁਆਂਢਣ ਰਾਜੇ ਦਿਆ। ਨੀ ਤੂੰ ਸੂਰਤ ਦੇਖ ਨਾ ਡੁੱਲੀਂ। ਕਿਹੋ ਜਿਹੀ ਤੇਰੀ ਨਾਰ ਵੇ ਗਾਂਧੀ, ਕਿਹੋ ਜਿਹੀ ਗੁਆਂਢਣ ਰਾਜੇ ਦਿਆ। ਤੂੰ ਸਾਨੂੰ ਲੈ ਚੱਲ ਨਾਲੇ। ਬਹੁਤ ਤਾਂ ਸੋਹਣੀ ਮੇਰੀ ਨਾਰ ਨੀ ਬੀਬੀ, ਉਹ ਤੋਂ ਸੋਹਣੀ ਗੁਆਂਢਣ ਰਾਜੇ ਦੀਏ, ਸੂਰਤ ਦੇਖ ਨਾ ਡੁੱਲ੍ਹੀਂ। ਉੱਤੋਂ ਤਾਂ ਡਿੱਗ ਪਈ ਬਿਜਲੀ ਵੇ ਗਾਂਧੀ, ਹੇਠਾਂ ਤਾਂ ਲੜ ਜਾਏ ਕਾਲਾ ਨਾਗ ਵੇ ਰਾਜੇ ਦਿਆ। ਤੂੰ ਸਾਨੂੰ ਦਿੱਤੜਾ ਜਵਾਬ ਵੇ, ਬਿਜਲੀ ਤਾਂ ਮੇਰੀ ਭੈਣ ਨੀ ਬੀਬੀ, ਨਾਗ ਲੱਗੇ ਨੀ ਭਰਾ ਰਾਜੇ ਦੀਏ, ਸੂਰਤ ਦੇਖ ਨਾ ਡੁੱਲ੍ਹੀਂ, ਨੀ ਸੂਰਤ ਦੇਖ ਨਾ ਡੁੱਲ੍ਹੀਂ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਜੇ ਸਾਡਾ ਇਹ ਪੁਰਾਤਨ ਲੋਕ ਗੀਤ ਤੁਹਾਨੂੰ ਵਧੀਆ ਲੱਗਿਆ ਨਾ ਜੀ, ਤਾਂ ਸਾਨੂੰ ਜ਼ਰੂਰ ਆਪਦੇ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।